ਐ ਬਾਬਾ ਜੀ।
ਆ ਬਈ, ਆ ਬਈ, ਡਾਊਨ ਅਮਲੀ ਆ ਜਾ।
ਆ ਗਿਆ ਬਾਬਾ ਜੀ, ਕੀ ਹਾਲ ਜੇ?
ਵਧੀਆ ਵਧੀਆ ਵਧੀਆ। ਓਏ, ਜੋੜਾ ਉਸ ਲਾ ਗਿਆ।
ਆ ਬਾਬਾ ਜੀ, ਸੌਰੀ, ਮੈਨੂੰ ਪਤਾ ਨਹੀਂ ਖਾਦੀ ਪੀਤੀ ਤੇ ਪਤਾ ਨਹੀਂ ਲੱਗਦਾ।
ਚੱਲ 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 ਚੱਲ।
ਬਾਬਾ ਜੀ, ਮੈਂ ਇੱਥੇ ਲਾ ਦੇਣਾ ਜੋੜਾ। ਆ, ਬਾਬਾ ਜੀ, ਕੀ ਗੱਲ, ਦਿਨੋਂ ਦਿਨ ਤੁਸੀਂ ਨਿੱਕੇ ਜਿਹੇ ਹੁੰਦੇ ਜਾਂਦੇ ਜੇ।
ਓਏ, ਓਏ ਅਮਲੀਆ, ਮੰਜਾ ਵੱਡਾ ਵਾ।
ਅੱਛਾ, ਮੰਜਾ ਵੱਡਾ। ਬਾਬਾ ਜੀ, ਫਿਰ ਆਪਣੀ ਸਿਹਤ ਦੇ ਹਿਸਾਬ ਨਾਲ ਮੰਜਾ ਬਣਾਇਆ ਕਰੋ ਨਾ, ਏਡੇ ਵੱਡੇ ਮੰਜੇ ਤੇ ਬੈਠੇ ਚੰਗੇ ਨਹੀਂ ਲੱਗਦੇ। ਉਹ ਫਿਰ ਐਂ ਲੱਗਦਾ ਜਿਸ ਤਰ੍ਹਾਂ ਦਵਾਣੇ 'ਚ ਮੱਖੀ ਬੈਠੀ ਆ।
ਓਏ, ਤੇਰਾ ਕਿਸੇ ਬੰਨੇ ਜੁਗਾੜ ਪਾਣੀ ਦਾ ਹੋਇਆ ਕੁਛ?
ਬਾਬਾ ਜੀ, ਜੁਗਾੜ ਪਾਣੀ ਤੇ ਕਿਤੇ ਨਹੀਂ ਹੋਇਆ। ਮੈਂ ਤੇ ਵੇਲਾ ਘੁੰਮ ਫਿਰ ਕੇ ਆਪਣੀ ਜੋਗਾ ਮੈਂ ਘਰ ਆਇਆ ਵਾਂ। ਤੇ ਕੋਈ ਮੁਰਗੀ ਮਰਗੀ ਝੇੜੀ ਨਹੀਂ ਤੇ ਤੁਸੀਂ?
ਨਹੀਂ ਅਮਲੀਆ, ਮੁਰਗੀ ਕੋਈ ਨਹੀਂ ਆਈ ਅਜੇ। ਕੋਈ ਨਹੀਂ, ਜੇ ਕੋਈ ਆਊਗੀ ਤਾਂ ਤੇਰਾ ਵੀ ਬੋਝਾ ਭਾਰੀ ਕਰ ਦਾਂਗੇ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਾਬਾ ਜੀ, ਮੁਰਗੀ ਹੋਣੀ ਕਿੱਥੋਂ? ਮੁਰਗੀ ਇਹੀ ਕਹਿੰਦੀ ਹੋਣੀ, ਜਿੰਨਾ ਬਾਬੇ ਕੋ ਜਾਣਾ ਵਾ, ਬਾਬੇ ਨੂੰ ਕੀ ਕਹਿਣਾ ਵਾ, ਨਿੱਕਾ ਜਿਹਾ ਤੇ ਬਾਬਾ।
ਓਏ,
ਸੌਰੀ ਬਾਬਾ ਜੀ, ਆਉਂਦੀ ਹੋਣੀ ਕਿਤੇ ਨਾ ਕਿਤੇ ਸ਼ਾਮੀ।
ਲੱਖ ਨਿਰੰਜਨ,
ਆਉਂਦੀ ਹੋਣੀ, ਬਸ ਉਹ ਰਸਤੇ 'ਚ ਹੀ ਆ ਕਿਤੇ ਨਾ ਕਿਤੇ ਸ਼ਾਮੀ।
ਲੱਖ ਨਿਰੰਜਨ।
ਇੱਕ ਨੂੰ ਮੈਂ ਕੀਤਾ ਹੀ ਫੋਨ, ਆਈ ਨਹੀਂ। ਮੈਂ ਤੁਹਾਡੇ ਬਾਰੇ ਦੱਸਾਂਗਾ, ਬਾਬਾ ਬੜਾ ਨੌਜਵਾਨ ਹੀ ਦਾ ਕੱਦ ਭਾਵੇਂ ਬਾਬੇ ਦਾ ਨਹੀਂ ਹੈਗਾ ਤੇ ਬਾਬਾ ਵਧੀਆ ਆਉਣ ਹੀ ਵਾਲੀ ਦੀ।
ਕੋਈ ਨਹੀਂ, ਆਜੂ ਆਜੂਗੀ, ਕੋਈ ਗੱਲ ਨਹੀਂ।
ਬਾਬਾ ਜੀ, ਬਾਬਾ ਜੀ, ਪੈਰੀ ਪੈਂਦਾ ਆ ਬਾਬਾ ਜੀ।
ਆ ਬਾਬਾ ਜੀ ਆ ਗਈ ਸ਼ਾਮੀ ਤੇ।
ਲੱਖ ਨਿਰੰਜਨ।
ਆ ਬੇਟਾ, ਬਾਬਾ ਬੜਾ ਕੰਜਰ।
ਓਏ,
ਓਏ। ਹਾਂਜੀ ਬਾਬਾ ਜੀ, ਤੁਹਾਡਾ ਕੰਮ ਕਰਤਾ ਆ, ਬਸ ਸ਼ਾਮ ਤੱਕ ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟ ਆ ਜਾਣੀ ਆ। ਬਸ ਉਹਨਾਂ ਦਾ ਇੱਕ ਵਾਰੀ ਬਾਹਰੋਂ ਫੋਨ ਆ ਜਾਵੇ, ਤੁਹਾਡੀ ਪੇਮੈਂਟ ਆ ਜਾਣੀ ਆ ਸ਼ਾਮ ਤੱਕ ਬਸ।
ਕੋਈ ਗੱਲ ਨਹੀਂ ਬੱਚਾ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਕਿੱਥੋਂ ਫੋਨ ਆਉਣਾ ਵਾ?
ਬਾਹਰੋਂ ਹੋਣਾ, ਬਾਹਰੋਂ।
ਬਾਹਰੋਂ ਬਾਹਰੋਂ।
ਬਾਹਰੋਂ ਗੇਟ ਖੋਲ, ਬਾਹਰ ਖਲੋਤੇ ਹੋਣੇ ਹੋ।
ਓਏ ਅਮਲੀਆ,
ਓਏ, ਅਕਲ ਨਾ। ਹੋਰ ਸੁਣਾਓ ਬਾਬਾ ਜੀ?
ਕੋਈ ਗੱਲ ਨਹੀਂ ਬੱਚਾ, ਵਧੀਆ ਠੀਕ ਆ। ਹੁਣ ਇਹ ਤੂੰ ਹੀ ਕਾਰੋਬਾਰ ਸਾਰਾ ਸਾਂਭਣਾ, ਕਿਉਂਕਿ ਮੇਰੀ ਸਿਹਤ ਥੋੜੀ ਜਿਹੀ ਠੀਕ ਨਹੀਂ ਆ ਤੇ ਸਿਰ ਬਹੁਤ ਦੁਖ ਰਿਹਾ ਮੇਰਾ। ਇਹ ਫੋਨ ਤੇ ਗੱਲ ਤੂੰ ਆਪੇ ਕਰਨੀ।
ਪਾਛ ਪਾ ਪਾਛੇ ਪਤਾ ਕਿਉਂ ਤੂੰ ਕਾਰੋਬਾਰ ਸਾਂਭਣਾ ਵਾ?
ਠੀਕ ਹੈ।
ਬਾਬਾ ਜੀ ਦੋ ਚਾਰ ਦਿਨ ਦੇ ਵਿੱਚ ਫੁੜਕਣੀ ਵਾਲੇ ਆ ਬਾਅਦ।
ਓਏ, ਅਕਲ ਨਾ। ਬਾਬੇ ਤੁੜਦੁਮ ਦੀ ਜੈ, ਜੈ, ਜੈ।
ਆ ਮੁੰਡਾ। ਜਾ ਜਾ, ਬਾਬੇ ਨੂੰ ਜੈ ਬੋਲੇ।
ਬਾਬਾ ਜੀ, ਬਾਬਾ ਜੀ। ਓਏ ਓਏ, ਤੂੰ ਬਾਬੇ ਦੀਆਂ ਲੱਤਾਂ ਕਾਹਤੋਂ ਘੁੱਟਣ ਡਿਆ ਆ?
ਬਾਬਾ ਜੜਾ ਛ ਲੱਤਾਂ ਮੈਂ ਬਾਬੇ ਦੀਆਂ ਤਾਂ ਕੁੱਟਣ ਡਿਆ, ਬਾਬੇ ਦਾ ਦੋਤਾ ਛੇਰ ਤੇ ਮੈਂ ਕਿਹਾ ਲੱਤਾਂ ਹੀ ਘੁੱਟ ਦਈਏ ਬਾਬੇ ਦੀਆਂ।
ਉਹ ਜੇ ਬਾਬਾ ਜੀ ਦਾ ਸਿਰ ਦੁਖਦਾ ਆ ਤੇ ਉਹਨਾਂ ਦਾ ਸਿਰ ਘੁੱਟ, ਲੱਤਾਂ ਐਵੇਂ ਘੁੱਟਣ ਡਿਆ ਆ।
ਉਹ ਲੱਤਾਂ ਮੈਂ ਤਾਂ ਘੁੱਟਣ ਡਿਆ ਵਾਂ, ਬਾਬੇ ਦੀ ਅਕਲ ਵੀ ਤੇ ਗਿੱਟਿਆ ਜੀ ਆ।
No, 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 no.